ਚਿੱਠੀਏ ਨੀ ਚਿੱਠੀਏ, ਹੰਝੂਆਂ ਨਾਲ ਲਿਖੀਏ। ਦੂਰ ਵਤਨਾਂ ਤੋਂ, ਦੂਰ ਵਤਨਾਂ ਤੋਂ ਰਹਿੰਦਾ ਮੇਰਾ ਲਾਲ, ਆਖੀਂ ਮੇਰੇ ਜਿਉਣ ਜੋਗੇ ਨੂੰ। ਤੇਰੀ ਮਾਂ ਦਾ ਬੁਰਾ ਹੈ ਚੰਨਾ ਹਾਲ, ਆਖੀਂ ਮੇਰੇ ਸੋਹਣੇ ਪੁੱਤ ਨੂੰ। ਚਿੱਠੀਏ ਨੀ ਚਿੱਠੀਏ, ਹੰਝੂਆਂ ਨਾਲ ਲਿਖੀਏ। ਬਾਪੂ ਤੇਰਾ ਕਰਜ਼ਾ ਚੁਕਾਉਂਦਾ ਬੁੜ੍ਹਾ ਹੋ ਗਿਆ, ਇਸ ਮਹੀਨੇ ਇੱਕ ਕਿੱਲਾ ਹੋਰ ਗਹਿਣੇ ਹੋ ਗਿਆ। ਵੇ ਛੱਡ ਕੇ ਤੂੰ ਦੇਸ ਬਾਹਰਲਾ ਹੋ, ਵੇ ਛੱਡ ਕੇ ਤੂੰ ਦੇਸ ਬਾਹਰਲਾ, ਮਿੱਟੀ ਆਪਣੇ ਵਤਨ ਦੀ ਸੰਭਾਲ, ਆਖੀਂ ਮੇਰੇ ਸੋਹਣੇ ਪੁੱਤ ਨੂੰ। ਚਿੱਠੀਏ ਨੀ ਚਿੱਠੀਏ, ਹੰਝੂਆਂ ਨਾਲ ਲਿਖੀਏ। ਭੈਣ ਦੇ ਵਿਆਹ ਦੀ ਵੀ ਤਰੀਕ ਨੇੜੇ ਹੋ ਗਈ, ਰਾਤੀਂ ਚੰਦਰੀ ਉਹ ਬਿਨਾਂ ਰੋਟੀ ਖਾਧੇ ਸੌਂ ਗਈ। ਭੈਣ ਦੇ ਵਿਆਹ ਦੀ ਵੀ ਤਰੀਕ ਨੇੜੇ ਹੋ ਗਈ, ਰਾਤੀਂ ਚੰਦਰੀ ਉਹ ਬਿਨਾਂ ਰੋਟੀ ਖਾਧੇ ਸੌਂ ਗਈ। ਵੇ ਸਹੁਰੇ ਉਹਦੇ ਦਾਜ ਮੰਗਦੇ ਹੋ, ਵੇ ਸਹੁਰੇ ਉਹਦੇ ਦਾਜ ਮੰਗਦੇ, ਦਾਜ ਮੰਗਦੇ ਨੇ ਆਕੜਾਂ ਦੇ ਨਾਲ, ਆਖੀਂ ਮੇਰੇ ਜਿਉਣ ਜੋਗੇ ਨੂੰ। ਚਿੱਠੀਏ ਨੀ ਚਿੱਠੀਏ, ਹੰਝੂਆਂ ਨਾਲ ਲਿਖੀਏ।